ਇਸ ਪੰਜਾਬ ਦੇ ਪ੍ਰਵਾਸ ਨੂੰ ਰੋਕੀਏ, ਇਸ ਪੰਜਾਬ ਦੇ ਜਿਹੜੀਆਂ ਜ਼ਮੀਨਾਂ ਵਿਕ ਰਹੀਆਂ ਉਹਨਾਂ ਨੂੰ ਰੋਕੀਏ। ਸਾਡੇ ਕੋਲ ਬਹੁਤ ਵੱਡੇ ਚੈਲੰਜ ਆ ਔਰ ਉਹਨਾਂ ਨੂੰ ਅਸੀਂ ਉਹਨਾਂ ਦੇ ਸੁਪਨਿਆਂ ਨੂੰ ਨੇਪਰੇ ਚਾੜ੍ਹਨ ਲਈ ਇਸ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਦਿਨ ਰਾਤ ਇੱਕ ਕਰਾਂਗੇ। ਧਿਰਾਂ ਵੱਡੀਆਂ ਹੋਣ, ਛੋਟੀਆਂ ਹੋਣ, ਅੱਜ ਦੇ ਦਿਨ ਇਸ ਜਿਹੜੇ ਅਹੁਦੇ ਆ ਨਾ, ਇਹਨਾਂ ਦੇ ਵਿੱਚ ਜਿਹੜੇ ਮੁਖੌਟੇ ਆ, ਚਿਹਰੇ ਆ, ਉਹਨਾਂ ਦੇ ਕਿਰਦਾਰ ਬਹੁਤ ਹੀ ਛੋਟੇ ਆ। ਔਰ ਸਾਨੂੰ ਅੱਜ ਖੁਦ ਪੰਜਾਬੀਆਂ ਨੂੰ ਇਹ ਇੱਕ ਮਹਿਸੂਸ ਹੋਣ ਲੱਗ ਪਿਆ ਕਿ ਇਸ ਪੰਜਾਬ ਦੇ ਕੋਲੋਂ ਬਹੁਤ ਵੱਡੀ ਗਲਤੀ ਹੋ ਚੁੱਕੀ ਆ। ਪੰਜਾਬੀ ਨੌਜਵਾਨ, ਪਿੰਡ ਦਾ ਬੱਚਾ, ਸ਼ਹਿਰ ਦਾ ਬੱਚਾ, ਉਹਦੇ ਕੋਲ ਕੋਈ ਕੰਮ ਨਹੀਂ ਹੈਗਾ ਔਰ ਉਹ ਇੰਨੀ ਡਰ ਦੇ ਵਿੱਚ ਹੋ ਗਿਆ ਕਿ ਮੈਂ ਇੱਥੇ ਕੋਈ ਕਾਰੋਬਾਰ ਕਰ ਹੀ ਨਹੀਂ ਸਕਦਾ। ਇਸ ਕਰਕੇ ਸਭ ਤੋਂ ਵੱਡਾ ਉਹਨੇ ਫੈਸਲਾ ਕਰ ਲਿਆ ਕਿ ਮੈਂ ਪੰਜਾਬ 'ਚ ਰਹਿਣਾ ਹੀ ਨਹੀਂ। ਇਹ ਇੱਕ ਬਹੁਤ ਵੱਡਾ ਸਾਡੇ ਲਈ, ਪੰਜਾਬ ਦੇ ਨੌਜਵਾਨ ਦੇ ਲਈ ਇੱਕ ਸਾਡੇ ਲਈ ਖਤਰੇ ਦੀ ਘੰਟੀ ਆ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਮਿਸਾਲੀ ਰਾਜ ਕਾਇਮ ਕਰੀਏ ਜਿਹਦੇ ਵਿੱਚ ਅਸੀਂ ਆਪਣੀਆਂ ਨਸਲਾਂ, ਪੀੜ੍ਹੀਆਂ, ਆਪਣੀਆਂ ਜ਼ਮੀਨਾਂ ਨੂੰ ਬਚਾ ਕੇ, ਕਿਉਂਕਿ ਸਾਡਾ ਮੁੱਖ ਕਿੱਤਾ ਜਿਹੜਾ ਪੰਜਾਬ ਦਾ ਸੀ ਉਹ ਸੀ ਖੇਤੀਬਾੜੀ, ਔਰ ਉਹਦੀ ਸ਼ਾਨ ਨੂੰ ਬਹਾਲ ਕਰੀਏ। ਲਗਭਗ ਸਾਰੇ ਹੀ ਲੀਡਰ ਜਿਹੜੇ ਆ ਉਹ ਆਪਣੀ ਬੇਭਰੋਸੇਯੋਗਤਾ ਜਿਹੜੀ ਗਵਾ ਚੁੱਕੀ ਆ। ਪੰਜਾਬ ਦੇ ਵਿੱਚ ਇਸ ਵੇਲੇ ਕੋਈ ਇੱਕ ਨਾਮ ਭਾਈ ਅੰਮ੍ਰਿਤਪਾਲ ਸਿੰਘ ਤੋਂ ਬਗੈਰ ਲਓ ਜਿਹਦੇ ਤੇ ਲੋਕ ਯਕੀਨ ਕਰਕੇ ਵੋਟ ਪਾ ਸਕਣ ਕਿ ਇਹ ਸਾਡਾ ਭਲਾ ਕਰ ਸਕਦੇ ਆ, ਕਿਉਂਕਿ ਉਹੀ ਰੇਤ ਮਾਫੀਆ, ਸਾਰਾ ਉਹੀ ਸਿਸਟਮ ਤਿਆਰ ਬੈਠਾ ਆ।
ਅਕਾਲੀ ਦਲ ਦਾ ਏਕਾ ਹੋ ਸਕਦਾ ਵੱਖ-ਵੱਖ ਅਕਾਲੀ ਦਲ ਦਾ ਵੀਹ ਸੌ ਸਤਾਈ ਦੇ ਵਿੱਚ, ਕੀ ਲੱਗਦਾ ਤੁਹਾਨੂੰ?
ਦੇਖੋ, ਜਦੋਂ ਜਿਹੜੀ ਸਿਆਸਤ ਵੋਟ ਦਾ ਰਾਜ ਆ, ਇਹਦੇ ਵਿੱਚ ਅਸੀਂ ਕੁਛ ਵੀ ਕਹਿਣਾ ਨਾ ਕਹਿਣਾ ਇਹ ਗਲਤ ਗੱਲ ਆ। ਹੋ ਸਕਦਾ ਆ, ਪਰ ਜੇ ਸਾਰੇ ਹੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਨੂੰ ਕਬੂਲ ਲਵਾਂਗੇ। ਸੈਂਡ ਲੈਂਡ ਮਾਫੀਆ ਇਹ ਇੱਕ ਬਹੁਤ ਵੱਡੇ ਪੱਧਰ ਤੇ ਚੱਲ ਗਿਆ, ਜਿਹਦਾ ਕਿ ਲੱਖਾਂ 'ਚ ਨਹੀਂ ਕਰੋੜਾਂ ਅਰਬਾਂ ਦੇ ਵਿੱਚ ਵਪਾਰ ਚਲੇ ਗਿਆ ਆ। ਔਰ ਇਹੀ ਇੱਕ ਕੰਮ ਕਰਨ ਵਾਲਾ ਜਿਹੜਾ ਪੰਜਾਬ ਦੇ ਵਿੱਚ ਇਹਨਾਂ ਸਾਰੇ ਮਾਫੀਏ ਤੰਤਰ ਨੂੰ ਬਾਹਰ ਕੱਢ ਕੇ ਪੰਜਾਬ ਦੇ ਲੋਕਾਂ ਦੀ ਸਰਕਾਰ ਚੁਣ ਕੇ ਅਸੀਂ ਇਸ ਨੂੰ ਅਸੀਂ ਸੁਧਾਰ ਸਕਦੇ।
ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਮੁਕਤਸਰ ਸਾਹਿਬ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਗਿਆ। ਉਹਦੇ ਵਿੱਚ ਵੱਖ-ਵੱਖ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਤੇ ਕੁਝ ਦਿਨ ਪਹਿਲੋਂ ਬਰਜਿੰਦਰ ਸਿੰਘ ਹੂਸੈਨਪੁਰੀ, ਇੱਕ ਜਾਣਿਆ ਪਛਾਣਿਆ ਨਾਮ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਆਉਂਦਾ, ਤੇ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਆ ਤੇ ਉਸ ਦੇ ਵਿੱਚ ਉਹਨਾਂ ਨੂੰ ਜੁਆਇਨ ਕਰ ਲਿਆ ਜਾਂਦਾ ਤੇ ਅੱਜ ਉਹਨਾਂ ਨੂੰ ਇੱਕ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਵਾ। ਹੁਸੈਨਪੁਰੀ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਨਾਲੇ ਪੁੱਛਦੇ ਆ ਜ਼ਿੰਮੇਵਾਰੀਆਂ ਕਿਹੜੀਆਂ ਵਾ। ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਸੈਨਪੁਰੀ ਸਾਹਿਬ, ਅੱਜ ਕਿਹੜੀ ਜ਼ਿੰਮੇਵਾਰੀ ਨਾਲ ਨਵਾਜਿਆ ਗਿਆ ਤੁਹਾਨੂੰ?
ਸਭ ਤੋਂ ਪਹਿਲਾਂ ਮੈਂ ਅੱਜ ਦੇ ਇਤਿਹਾਸਕ ਦਿਹਾੜੇ ਬਾਰੇ ਕਹਿਣਾ ਚਾਹਾਂਗਾ ਕਿ ਇਸ ਮਾਘੀ ਦੇ ਪਵਿੱਤਰ ਦਿਹਾੜੇ ਤੇ ਭਾਈ ਮਹਾ ਸਿੰਘ ਜੀ ਹੁਣਾਂ ਨੇ ਆਪਣਾ ਬੇਦਾਵਾ ਪੜਵਾਇਆ ਸੀ ਔਰ ਇਹ ਕੇਵਲ ਬਦਾਵਾ ਹੀ ਨਹੀਂ ਪੜਵਾਇਆ ਸੀ, ਉਹਨਾਂ ਦਾ ਉਹਨਾਂ ਨੇ ਆਪਣੇ ਨਾਲ ਦੇ ਚਾਲੀ ਮੁਕਤਿਆਂ ਨੂੰ ਵੀ ਸਿੱਖ ਕੌਮ ਦੀ ਜੋ ਅਰਦਾਸ ਆ, ਉਹਨਾਂ ਦੀ ਸ਼ਹਾਦਤ ਦੇ ਕਾਰਨ, ਗੁਰੂ ਦੇ ਵੱਲ ਮੁੱਖ ਹੋਣ ਦੇ ਕਾਰਨ ਇਤਿਹਾਸ ਦੇ ਵਿੱਚ ਨਾਮ ਦਰਜ ਕਰਾ ਲਿਆ ਕਿ ਅੱਜ ਅਰਦਾਸ ਦੇ ਵਿੱਚ ਉਹਨਾਂ ਦਾ ਨਾਮ ਹਰ ਵੇਲੇ ਯਾਦ ਕੀਤਾ ਜਾਂਦਾ ਆ। ਸੋ ਸਾਨੂੰ ਵੀ ਲੋੜ ਆ ਕਿ ਸਾਡਾ ਗੁਰੂ ਇੰਨਾ ਬੇਅੰਤ ਆ ਕਿ ਅਸੀਂ ਵੀ ਆਪਣਾ ਮੁੱਖ ਆਪਣੇ ਗੁਰੂ ਵੱਲ ਕਰੀਏ ਤੇ ਆਪਣਾ ਬਦਾਵਾ ਪੜਵਾਈਏ। ਅੱਜ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਆ ਅਕਾਲੀ ਦਲ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਔਰ ਬਾਪੂ ਜੀ ਹੁਣਾਂ ਦੇ ਸਾਰੀ ਜਿਹੜੀ ਪਾਰਟੀ ਨੇ ਮੈਨੂੰ ਇਲੈਕਸ਼ਨ ਜਿਹੜੀ ਆ ਕੋਆਰਡੀਨੇਟਰ ਲਾਇਆ ਗਿਆ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਆ ਕਿਉਂਕਿ ਇਹ ਇੱਕ ਬਹੁਤ ਵੱਡਾ ਜੀ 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 ਔਰ ਆਪਾਂ ਕੋਸ਼ਿਸ਼ ਕਰਾਂਗੇ ਕਿ ਉਸ ਪਰਮਾਤਮਾ ਦੇ ਆਸ਼ੇ ਦੇ ਅਨੁਸਾਰ, ਕਿਉਂਕਿ ਮੈਂ ਉਸ ਦਿਨ ਵੀ ਕਿਹਾ ਸੀ ਕਿ ਸਾਡੇ ਕੋਲ ਗੁਰੂ ਦਾ ਸਿਧਾਂਤ ਮੀਰੀ ਪੀਰੀ ਔਰ ਸਾਡੇ ਕੋਲ ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਚਾਲੀ ਸਾਲ ਦਾ ਉਹ ਇਤਿਹਾਸਕ ਜਿਹੜਾ ਰਾਜ ਸੀ, ਜਿਹਦੇ ਵਿੱਚ ਅਸੀਂ ਘੱਟ ਗਿਣਤੀ ਹੋਣ ਦੇ ਬਾਵਜੂਦ ਵੀ ਵੱਧ ਗਿਣਤੀ ਵਾਲਿਆਂ ਨੂੰ ਬਰਾਬਰ ਰੱਖ ਕੇ ਔਰ ਮਿਸਾਲੀ ਰਾਜ ਕਾਇਮ ਕੀਤਾ। ਅਸੀਂ ਉਹਨੂੰ ਹੀ ਅੱਗੇ ਲੈ ਕੇ ਜਾ ਕੇ ਜਿਹੜਾ ਇਸ ਸਾਡੇ ਪੰਜਾਬ ਦੇ ਵਿੱਚ ਬਹੁਤ ਇਸ ਵੇਲੇ ਜੋ ਭਾਈ ਸਾਹਿਬ ਨੇ ਵਹੀਰ ਕੀਤੀ ਸੀ ਕਿ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰੀਏ, ਇਸ ਪੰਜਾਬ ਦੇ ਪ੍ਰਵਾਸ ਨੂੰ ਰੋਕੀਏ, ਇਸ ਪੰਜਾਬ ਦੇ ਜਿਹੜੀਆਂ ਜ਼ਮੀਨਾਂ ਵਿਕ ਰਹੀਆਂ ਉਹਨਾਂ ਨੂੰ ਰੋਕੀਏ। ਸਾਡੇ ਕੋਲ ਬਹੁਤ ਵੱਡੇ ਚੈਲੰਜ ਆ ਔਰ ਉਹਨਾਂ ਨੂੰ ਅਸੀਂ ਉਹਨਾਂ ਦੇ ਸੁਪਨਿਆਂ ਨੂੰ ਨਪੇਰੇ ਚਾੜਨ ਲਈ ਇਸ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਦਿਨ ਰਾਤ ਇੱਕ ਕਰਾਂਗੇ ਜੀ।
ਵੀਹ ਸੌ ਸਤਾਈ ਦਾ ਆਗਾਜ਼ ਮੰਨ ਰਹੇ ਹੋ ਅੱਜ ਇੱਧਰਲੇ ਪਾਸੇ ਤੋਂ?
ਜੀ ਬਿਲਕੁਲ ਜੀ।
ਕਿਵੇਂ ਲੜਾਈ ਲੜੀ ਜਾਊਗੀ ਦੂਜੀਆਂ ਵੱਡੀਆਂ ਧਿਰਾਂ ਦੇ ਨਾਲ?
ਦੇਖੋ, ਧਿਰਾਂ ਵੱਡੀਆਂ ਹੋਣ ਛੋਟੀਆਂ ਹੋਣ, ਅੱਜ ਦੇ ਦਿਨ ਇਸ ਜਿਹੜੇ ਅਹੁਦੇ ਆ ਨਾ, ਇਹਨਾਂ ਦੇ ਵਿੱਚ ਜਿਹੜੇ ਮੁਖੌਟੇ ਆ, ਚਿਹਰੇ ਆ, ਉਹਨਾਂ ਦੇ ਕਿਰਦਾਰ ਬਹੁਤ ਹੀ ਛੋਟੇ ਆ। ਔਰ ਸਾਨੂੰ ਅੱਜ ਖੁਦ ਪੰਜਾਬੀਆਂ ਨੂੰ ਇਹ ਇੱਕ ਮਹਿਸੂਸ ਹੋਣ ਲੱਗ ਪਿਆ ਕਿ ਇਸ ਪੰਜਾਬ ਦੇ ਕੋਲੋਂ ਬਹੁਤ ਵੱਡੀ ਗਲਤੀ ਹੋ ਚੁੱਕੀ ਆ। ਔਰ ਹੁਣ ਜਿਹੜੀ ਲੋੜ ਆ ਉਹ ਇਹ ਆ ਕਿ ਜਿਵੇਂ ਪਿਛਲੇ ਦੋ ਦਹਾਕਿਆਂ ਤੋਂ ਲੰਬੇ ਸਮੇਂ ਤੋਂ ਜਿਹੜਾ ਵਾਰ-ਵਾਰ ਜਿਹੜਾ ਇਹਨਾਂ ਨੂੰ ਇੱਕ ਦਰਦ ਮਹਿਸੂਸ ਹੁੰਦਾ ਕਿ ਸਾਡੀ ਚੋਣ ਸਹੀ ਨਹੀਂ ਹੋ ਰਹੀ, ਸਭ ਤੋਂ ਵੱਡਾ ਉਹ ਅਸੀਂ ਚੈਲੰਜ ਨੂੰ, ਉਸ ਜਿਹੜੀ ਘਾਟ ਨੂੰ ਪੂਰਾ ਕਰਨ ਦੇ ਲਈ ਯਤਨ ਕਰਾਂਗੇ ਕਿ ਝੂਠ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਇੰਨਾ ਕੁ ਝੂਠ ਬੋਲਿਆ ਗਿਆ ਪੰਜਾਬ ਦੀ ਰਾਜਨੀਤੀ ਸਰਕਾਰ ਬਣਾਉਣ ਦੇ ਲਈ ਕਿ ਅੱਜ ਆਪਣੇ ਆਪ ਸਾਨੂੰ ਜਦੋਂ ਅਸੀਂ ਉਸ ਚੀਜ਼ ਨੂੰ ਦੇਖਦੇ ਹਾਂ, ਪੰਜਾਬ ਦਾ ਹਰ ਜਿਹੜਾ ਵੋਟਰ ਉਹ ਦੇਖ ਰਿਹਾ ਕਿ ਅਸੀਂ ਤਾਂ ਇੱਕ ਤਰ੍ਹਾਂ ਲੁੱਟੇ ਗਏ ਆ। ਕਿ ਪੰਜਾਬ ਦੇ ਵਿੱਚ ਦੇਖੋ, ਜਿਹੜਾ ਕੁਛ ਚੀਜ਼ਾਂ ਇੱਦਾਂ ਹੁੰਦੀਆਂ ਜਿਹੜੀਆਂ ਸਾਡੇ ਅਣਖ ਦੇ ਜੀਣ ਲਈ ਚਾਹੀਦੀਆਂ ਆ, ਉਹ 'ਚ ਸਾਡਾ ਜਿਹੜਾ ਪੰਜਾਬੀ ਦਾ ਪ੍ਰਾਊਡ ਆ, ਅੱਜ ਸਾਡਾ ਪੰਜਾਬੀ ਨੌਜਵਾਨ, ਪਿੰਡ ਦਾ ਬੱਚਾ, ਸ਼ਹਿਰ ਦਾ ਬੱਚਾ, ਉਹਦੇ ਕੋਲ ਕੋਈ ਕੰਮ ਨਹੀਂ ਹੈਗਾ ਔਰ ਉਹ ਇੰਨੀ ਡਰ ਦੇ ਵਿੱਚ ਹੋ ਗਿਆ ਕਿ ਮੈਂ ਇੱਥੇ ਕੋਈ ਕਾਰੋਬਾਰ ਕਰ ਹੀ ਨਹੀਂ ਸਕਦਾ। ਇਸ ਕਰਕੇ ਸਭ ਤੋਂ ਵੱਡਾ ਉਹਨੇ ਫੈਸਲਾ ਕਰ ਲਿਆ ਕਿ ਮੈਂ ਪੰਜਾਬ 'ਚ ਰਹਿਣਾ ਹੀ ਨਹੀਂ। ਇਹ ਇੱਕ ਬਹੁਤ ਵੱਡਾ ਸਾਡੇ ਲਈ, ਪੰਜਾਬ ਦੇ ਨੌਜਵਾਨ ਦੇ ਲਈ ਇੱਕ ਸਾਡੇ ਲਈ ਖਤਰੇ ਦੀ ਘੰਟੀ ਆ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਮਿਸਾਲੀ ਰਾਜ ਕਾਇਮ ਕਰੀਏ, ਜਿਹਦੇ ਵਿੱਚ ਅਸੀਂ ਆਪਣੀਆਂ ਨਸਲਾਂ, ਪੀੜ੍ਹੀਆਂ, ਆਪਣੀਆਂ ਜ਼ਮੀਨਾਂ ਨੂੰ ਬਚਾ ਕੇ, ਕਿਉਂਕਿ ਸਾਡਾ ਮੁੱਖ ਕਿੱਤਾ ਜਿਹੜਾ ਪੰਜਾਬ ਦਾ ਸੀ ਉਹ ਸੀ ਖੇਤੀਬਾੜੀ, ਔਰ ਉਹਦੀ ਸ਼ਾਨ ਨੂੰ ਬਹਾਲ ਕਰੀਏ।
ਹੂਸੈਨਪੁਰੀ ਸਾਹਿਬ, ਅਕਾਲੀ ਦਲ ਬਹੁਤਾਤ ਹਿੱਸਿਆਂ 'ਚ ਵੰਡਿਆ ਗਿਆ, ਅਕਾਲੀ ਦਲ ਪੁਨਰ ਸੁਰਜੀਤ, ਅਕਾਲੀ ਦਲ ਬਾਦਲ, ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਵਾਰਸ ਪੰਜਾਬ ਦੇ। ਕੀ ਲੱਗਦਾ ਇਹਨਾਂ ਚੀਜ਼ਾਂ ਦਾ ਨੁਕਸਾਨ ਨਹੀਂ ਹੋਊਗਾ ਵੀਹ ਸੌ ਸਤਾਈ ਦੇ ਵਿੱਚ?
ਦੇਖੋ, ਲਗਭਗ ਸਾਰੇ ਹੀ ਲੀਡਰ ਜਿਹੜੇ ਆ ਉਹ ਆਪਣੀ ਬੇਭਰੋਸੇਯੋਗਤਾ ਜਿਹੜੀ ਗਵਾ ਚੁੱਕੀ ਆ। ਪੰਜਾਬ ਦੇ ਵਿੱਚ ਇਸ ਵੇਲੇ ਕੋਈ ਇੱਕ ਨਾਮ ਭਾਈ ਅੰਮ੍ਰਿਤਪਾਲ ਸਿੰਘ ਤੋਂ ਬਗੈਰ ਲਓ ਜਿਹਦੇ ਤੇ ਲੋਕ ਯਕੀਨ ਕਰਕੇ ਵੋਟ ਪਾ ਸਕਣ ਕਿ ਇਹ ਸਾਡਾ ਭਲਾ ਕਰ ਸਕਦੇ ਆ, ਕਿਉਂਕਿ ਉਹੀ ਰੇਤ ਮਾਫੀਆ, ਸਾਰਾ ਉਹੀ ਸਿਸਟਮ ਤਿਆਰ ਬੈਠਾ ਆ। ਔਰ ਜਿਹੜੇ ਉਹਨਾਂ ਦੇ ਨਾਲ, ਜਿਹੜੇ ਉਹਨਾਂ ਨੂੰ ਬਣਾਉਣ ਵਾਲੇ ਉਹਨਾਂ ਦੇ ਨਾਲ ਖੜ੍ਹੇ ਆ, ਉਹ ਦਿਨ ਰਾਤ ਤਤਪਰ ਇਸ ਕਰਕੇ ਨਹੀਂ ਹੋ ਰਹੇ ਹੈਗੇ ਕਿ ਅਸੀਂ ਪੰਜਾਬ ਦਾ ਭਲਾ ਕਰਾਂਗੇ। ਔਰ ਜੋ ਇੱਥੇ ਅੱਜ ਦਾ ਮਿਸਾਲੀ ਇਕੱਠ ਆ, ਇਹ ਇੱਕ ਉਹਨਾਂ ਦਾ ਦਰਦ ਆ ਕਿ ਅਸੀਂ ਇਸ ਪੰਜਾਬ ਨੂੰ ਬਚਾਉਣ ਦੇ ਲਈ ਭਾਈ ਅੰਮ੍ਰਿਤਪਾਲ ਸਿੰਘ ਨਾਲ ਖੜੀਏ। ਔਰ ਉਹਨਾਂ ਧਿਰਾਂ ਦਾ ਇਕੱਠ ਜਿਹੜਾ, ਉਹਨਾਂ ਦੇ ਵਿੱਚ ਜਿਹੜੇ ਲੋਕ ਜਿਹੜੇ ਅੱਗੇ ਬੰਦਿਆਂ ਨੂੰ ਭਰਮਾ ਰਹੇ ਆ, ਝੂਠ ਬੋਲ ਰਹੇ ਆ, ਕਿਉਂਕਿ ਉਹਨਾਂ ਦੇ ਕੋਲ ਤਜਰਬਾ ਹੀ ਇੰਨਾ ਆ ਕਿ ਅਸੀਂ ਪੰਜਾਬ ਦੇ ਵਿੱਚੋਂ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਕਰੋੜ ਕਿਵੇਂ ਲੁੱਟਣਾ ਆ। ਸੋ ਇਸ ਕਰਕੇ ਉਸ ਧਿਰਾਂ ਦਾ ਤੇ ਇਸ ਧਿਰ ਦਾ ਬਹੁਤ ਅੰਤਰ ਆ ਜੀ।
ਅਕਾਲੀ ਦਲ ਦਾ ਏਕਾ ਹੋ ਸਕਦਾ ਵੱਖ-ਵੱਖ ਅਕਾਲੀ ਦਲ ਦਾ ਵੀਹ ਸੌ ਸਤਾਈ ਦੇ ਵਿੱਚ, ਕੀ ਲੱਗਦਾ ਤੁਹਾਨੂੰ?
ਦੇਖੋ, ਜਦੋਂ ਜਿਹੜੀ ਸਿਆਸਤ ਵੋਟ ਦਾ ਰਾਜ ਆ, ਇਹਦੇ ਵਿੱਚ ਅਸੀਂ ਕੁਛ ਵੀ ਕਹਿਣਾ ਨਾ ਕਹਿਣਾ ਇਹ ਗਲਤ ਗੱਲ ਆ। ਹੋ ਸਕਦਾ ਆ, ਪਰ ਜੇ ਸਾਰੇ ਹੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਨੂੰ ਕਬੂਲ ਲਵਾਂਗੇ।
ਵੀਹ ਸੌ ਸਤਾਈ ਦੇ ਵਿੱਚ ਸੀਐਮ ਦਾ ਚਿਹਰਾ ਵੀ ਤੁਸੀਂ ਅਨਾਉਂਸ ਕਰ ਦਿੱਤਾ, ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣੇ ਹੋਏ ਆ ਇਸ ਟਾਈਮ ਦੇ ਉੱਤੇ, ਜੇਲ੍ਹ ਦੇ ਵਿੱਚੋਂ ਨਾ ਛੁੱਟਣਾ, ਜੇ ਉਦੋਂ ਤੱਕ ਜੇਲ੍ਹ ਚੋਂ ਨਹੀਂ ਛੱਡਿਆ ਜਾਂਦਾ ਕਿ ਫਿਰ ਵੀ ਭਾਈ ਅੰਮ੍ਰਿਤਪਾਲ ਸਿੰਘ ਸੀਐਮ ਦਾ ਚਿਹਰਾ ਹੋਣਗੇ?
ਬਿਲਕੁਲ ਹੋਣਗੇ ਜੀ, ਉਹੀ ਹੋਣਗੇ ਜੀ। ਔਰ ਮੈਨੂੰ ਪੱਕੀ ਉਮੀਦ ਆ ਕਿ ਉਹਨਾਂ ਤੇ ਲੋਕ ਇੰਨੀ ਆਸ ਕਰਨਗੇ ਔਰ ਗੁਰੂ ਮਹਾਰਾਜ ਦੇ ਆਸਰੇ ਨਾਲ ਉਹ ਮਿਸਾਲੀ ਰਾਜ ਅਸੀਂ ਪੰਜਾਬ ਦੇ ਵਿੱਚ ਲੋਕਤੰਤਰ ਕਾਇਮ ਕਰਾਂਗੇ ਕਿ ਇਹਦੇ ਵਿੱਚ ਹਰ ਵਰਗ, ਹਿੰਦੂ, ਮੁਸਲਮ, ਜੋ ਵੀ ਵਰਗਾਂ ਦੇ ਵਿੱਚ ਹੈਗੇ, ਇਕੱਠੇ ਹੋ ਕੇ ਅਸੀਂ ਰਾਜ ਨੂੰ ਕਾਇਮ ਕਰਾਂਗੇ।
ਹੁਸੈਨਪੁਰੀ ਸਾਹਿਬ, ਲਾਸਟ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਿਆਂ ਦਾ ਜੋ ਰੁਝਾਨ ਚੱਲ ਰਿਹਾ ਖਾਸ ਕਰਕੇ ਕਿਵੇਂ ਵੇਖਦੇ ਹੋ? ਕੀ ਲੱਗਦਾ ਤੁਹਾਨੂੰ ਵੀਹ ਸੌ ਸਤਾਈ ਦੀ ਤੁਹਾਡੀ ਸਰਕਾਰ ਆਣ ਕੇ ਉਹਨੂੰ ਖਤਮ ਕਰ ਸਕਦੀ ਹੈ?
ਬਿਲਕੁਲ ਜੀ, ਡਰੱਗ ਮਾਫੀਆ ਇੱਕ ਬਹੁਤ ਡਰੱਗ ਹੋ ਗਿਆ, ਸੈਂਡ ਲੈਂਡ ਮਾਫੀਆ, ਇਹ ਇੱਕ ਬਹੁਤ ਵੱਡੇ ਪੱਧਰ 'ਤੇ ਚੱਲ ਗਿਆ, ਜਿਹਦਾ ਕਿ ਲੱਖਾਂ 'ਚ ਨਹੀਂ ਕਰੋੜਾਂ ਅਰਬਾਂ ਦੇ ਵਿੱਚ ਵਪਾਰ ਚਲੇ ਗਿਆ ਆ। ਔਰ ਇਹੀ ਇੱਕ ਕੰਮ ਕਰਨ ਵਾਲਾ ਜਿਹੜਾ ਪੰਜਾਬ ਦੇ ਵਿੱਚ ਇਹਨਾਂ ਸਾਰੇ ਮਾਫੀਏ ਤੰਤਰ ਨੂੰ ਬਾਹਰ ਕੱਢ ਕੇ ਪੰਜਾਬ ਦੇ ਲੋਕਾਂ ਦੀ ਸਰਕਾਰ ਚੁਣ ਕੇ ਅਸੀਂ ਇਸ ਨੂੰ ਅਸੀਂ ਸੁਧਾਰ ਸਕਦੇ ਹਾਂ।
ਇਹ ਵੀ ਤੇ ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀ ਕਿ ਮਾਫੀਆ ਪੰਜਾਬ ਦਾ ਬੰਦ ਹੋ ਜਾਊਗਾ।
ਹਾਂ, ਪਰ ਨਹੀਂ ਹੋਇਆ ਨਾ ਜੀ, ਫਿਰ ਇਸੇ ਕਰਕੇ ਤਾਂ ਸਾਡੇ ਨਾਲ ਧੋਖਾ ਹੋ ਗਿਆ ਨਾ। ਜੇ ਲੋਕਾਂ ਨੇ ਪੰਜਾਬ ਦੇ ਨੇ ਵੋਟ ਪਾਈ, ਉਹ ਵਿਸ਼ਵਾਸ ਕਰਕੇ ਪਾਈ ਸੀ ਨਾ, ਪਰ ਚਾਰ ਸਾਲ ਹੋ ਗਏ ਉਹ ਉਸ ਵਿਸ਼ਵਾਸ ਨੂੰ ਬਹਾਲ ਕਰਨ ਵਿੱਚ ਕਾਮਯਾਬ ਨਹੀਂ ਹੋਏ।
ਹੁਣ ਫਿਰ ਤਿਆਰੀਆਂ ਆਰੰਭੋਗੇ ਜਾ ਕੇ ਹੁਣ ਆਪੋ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ? ਇੱਕ ਵੱਡੀ ਜ਼ਿੰਮੇਵਾਰੀ ਪੂਰੇ ਪੰਜਾਬ ਦੀ ਤੁਹਾਡੇ ਕੋਲ।
ਜੀ ਬਿਲਕੁਲ ਜੀ, ਦਿਨ ਰਾਤ ਇੱਕ ਕਰਾਂਗੇ। ਉਸ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਮੀਟਿੰਗ ਕਰਕੇ, ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਕੇ ਅਸੀਂ ਇਹਨੂੰ ਤਿਆਰੀ ਕਰਕੇ ਸ਼ੁਰੂ ਕਰਾਂਗੇ ਜੀ।
ਧੰਨਵਾਦ ਹੁਸੈਨਪੁਰੀ ਸਾਹਿਬ। ਇੱਕ ਤਸਵੀਰ ਤੁਹਾਨੂੰ ਦਿਖਾ ਦਿਆਂ ਮੈਂ, ਪੰਜਾਬ ਦੇ ਹਨੇਰਿਆਂ ਨਾਲ ਜੂਝਣ ਵਾਲਾ ਦੀਪ ਸਦੀਆਂ ਤੱਕ ਬਲਦਾ ਰਹੇਗਾ। ਤਸਵੀਰ ਬਾਈ ਦੀਪ ਦੀ ਲੱਗੀ ਹੈ ਇਸ ਟਾਈਮ ਦੇ ਉੱਤੇ। ਬਹੁਤਾਤ ਇੱਥੇ ਸਿੰਘਾਂ ਦੀਆਂ ਤਸਵੀਰਾਂ ਲੱਗੀਆਂ ਸੀ ਤੇ ਦੀਪ ਨੂੰ ਯਾਦ ਵੀ ਕੀਤਾ ਜਾ ਰਿਹਾ। ਇੱਕ ਵੱਡੇ ਚਿਹਰਿਆਂ ਦੀ ਜਦੋਂ ਗੱਲ ਕਰਦੇ ਹਾਂ, ਬਰਜਿੰਦਰ ਸਿੰਘ ਹਸੈਨਪੁਰੀ ਇੱਕ ਵੱਡਾ ਚਿਹਰਾ ਵਾ ਜਿਹੜੇ ਵਾਰਸ ਪੰਜਾਬ ਦੇ ਅਕਾਲੀ ਦਲ ਵਾਲੇ ਪਾਸੇ ਆਏ ਆ। ਅੱਜ ਲੱਖਾ ਸਿੰਘ ਸਿਧਾਣਾ, ਜਾਣਿਆ ਪਛਾਣਿਆ ਨਾਮ ਆ, ਉਹ ਇਸ ਟਾਈਮ ਦੇ ਉੱਤੇ ਇਸ ਪਾਸੇ ਆਇਆ ਵਾ। ਦੇਖਦੇ ਆ ਆਉਣ ਵਾਲਾ ਸਮਾਂ, ਹਿਲਜੁਲ ਹੋਈ ਆ ਪੰਜਾਬ ਦੇ ਵਿੱਚ, ਕਿਉਂਕਿ ਅਕਾਲੀ ਦਲ ਵਾਰਸ ਪੰਜਾਬ ਦੇ ਨੂੰ ਨਵੇਂ ਚਿਹਰੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਵੱਡੇ ਚਿਹਰੇ ਜਿਹੜੇ ਪੰਜਾਬ ਦਾ ਦਰਦ ਰੱਖਦੇ ਆ। ਪਰ ਇਲੈਕਸ਼ਨ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਆ ਤੇ ਵੱਡੀਆਂ ਧਿਰਾਂ ਵਾ ਇਸ ਟਾਈਮ ਦੇ ਉੱਤੇ, ਬੀਜੇਪੀ, ਕਾਂਗਰਸ, ਅਕਾਲੀ ਦਲ ਬਾਦਲ ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਤਾਂ ਬਹੁਤਾਤ ਹਿੱਸਿਆਂ ਦੇ ਵਿੱਚ ਇਸ ਟਾਈਮ ਅਕਾਲੀ ਦਲ ਵੀ ਵੰਡਿਆ ਹੋਇਆ ਵਾ। ਦੇਖਦੇ ਆ ਇਕਜੁੱਟਤਾ ਹੁੰਦੀ ਆ ਆਉਣ ਵਾਲੇ ਸਮੇਂ ਦੇ ਵਿੱਚ। ਜੇ ਇਕਜੁੱਟਤਾ ਨਹੀਂ ਹੁੰਦੀ ਤਾਂ ਅਕਾਲੀ ਦਲ ਕਿਹੜਾ ਅਕਾਲੀ ਦਲ ਆ ਜਿਹੜਾ ਇਸ ਟਾਈਮ ਦੇ ਉੱਤੇ ਵੀਹ ਸੌ ਸਤਾਈ ਦੇ ਵਿੱਚ ਜੂਝਣ ਵਾਸਤੇ ਮੱਥਾ ਸਰਕਾਰ ਜਿਹੜੀ ਹੁਣ ਇਸ ਟਾਈਮ ਬਣੀ ਹੋਈ ਆ ਜਾਂ ਕਾਂਗਰਸ ਤੇ ਜਾਂ ਆਪਾਂ ਬੀਜੇਪੀ ਦੀ ਗੱਲ ਕਰਦੇ ਉਹਨਾਂ ਨਾਲ ਲੱਗੂਗਾ ਤੇ ਕਿਹਦੀ ਸਰਕਾਰ ਬਣਦੀ ਹੈ ਤੇ ਸਮੇਂ ਦੇ ਗਰਭ ਦੇ ਵਿੱਚ ਆ।